ਕੀ ਕਹਿੰਦੀ ਹੈ ਸ਼ਹਿਰ ਦੀ ਹਵਾ, ਜਿਮਨੀ ਚੋਣ ਦੀ ਹਵਾ?
ਆ ਤੁਹਾਡੇ ਸਾਹਮਣੇ ਆ, ਲੋਕ ਕਿੰਨਾ ਪਿਆਰ ਕਰਦੇ ਪਏ ਆ। ਕੁਇੰਟਲਾਂ ਨਾਲ ਫੁੱਲ ਵਰਸਾਏ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਤੇ ਮਹਿੰਦਰ ਭਗਤ ਜੀ ਤੇ। ਲੋਕ ਪਿਆਰ ਕਰਦੇ ਆ ਤੇ ਇਸ ਤਰ੍ਹਾਂ ਫੁੱਲਾਂ ਦੀ ਵਰਖਾ ਹੁੰਦੀ ਆ। ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦੇ ਉਮੀਦਵਾਰਾਂ ਦੇ ਮੂੰਹ ਵੇਖੀਏ ਨਾ, ਉਹਨਾਂ ਦੇ ਚਿਹਰਿਆਂ ਤੋਂ ਹੀ ਪਤਾ ਲੱਗਦਾ ਵੀ ਲੋਕ ਉਹਨਾਂ ਤੋਂ ਦੂਰ ਹੋ ਗਏ ਆ। ਸਾਡੇ ਐਮਐਲਏ, ਸਾਡੇ ਮਿਨਿਸਟਰ, ਸਾਡੇ ਚੇਅਰਮੈਨ ਵੀ ਇੱਥੇ ਆਏ ਆ। ਮੈਂ ਆਪ ਰੋਜ਼ ਦੀਆਂ 5-5 6-6 ਮੀਟਿੰਗਾਂ ਭਗਤ ਜੀ ਤੋਂ ਬਿਨਾਂ ਕੱਢਦਾ ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਆ, ਉਹ ਤਰਸਦੇ ਆ ਵੀ ਸਾਨੂੰ ਕੋਈ ਘਰੇ ਚਾਹ ਤੇ ਹੀ ਬੁਲਾ ਲੇ, ਦੋ ਬੰਦੇ ਹੀ ਅਗਲੇ ਬੰਨੇ ਭਾਵੇਂ ਸ਼ਾਮਲ ਹੋ ਜਾਣ। ਤੇ ਭਗਤ ਜੀ ਨਾਲ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਰਵਾਇਤੀ ਪਾਰਟੀਆਂ ਦੇ councillor, chairman, deputy mayor, senior deputy mayor, sarpanch ਸਾਹਿਬਾਨ ਦੂਜੀਆਂ ਪਾਰਟੀਆਂ ਚੋਂ ਸਾਰੇ ਹੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ।
ਸਾਰੀ ਸਰਕਾਰ ਹੀ ਜਲੰਧਰ ਆ ਕੇ ਬੈਠ ਗਈ ਹੈ।
ਵੇਖੋ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਜੇ ਜਿਮਨੀ ਚੋਣ ਹੋਣੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਡੇਰੇ ਲਾਉਂਦੇ ਰਹੇ? ਜੇ ਕਾਂਗਰਸ ਦੀ ਸਰਕਾਰ ਵੇਲੇ ਉਦੋਂ ਕੈਪਟਨ ਅਮਰਿੰਦਰ ਸਿੰਘ ਡੇਰੇ ਲਾਉਂਦੇ ਰਹੇ ਆ। ਤੇ ਸਾਡੇ ਪਰਿਵਾਰ ਦਾ ਮੈਂਬਰ ਚੋਣ ਲੜਦਾ ਪਿਆ, ਅਸੀਂ ਇੱਥੇ ਆ ਕੇ ਕੰਪੇਨ ਕਰਦੇ ਪਏ ਆ ਤੇ ਜਿੱਤ ਕੇ ਜਾਵਾਂਗੇ।
ਸੁਸ਼ੀਲ ਰਿੰਕੂ ਹੋਰਾਂ ਨੇ ਸਵਾਲ ਵੀ ਬੜੇ ਖੜੇ ਕੀਤੇ ਆ ਕਿ ਸੀਐਮ ਮਾਨ ਤੇ ਕਈ ਇਲਜ਼ਾਮ ਲਾਏ ਨੇ, ਪਰਿਵਾਰ ਤੇ ਲਾਏ ਨੇ, ਰਿਸ਼ਵਤ ਨੂੰ ਲੈ ਕੇ ਕਈ ਗੱਲਾਂ ਕਹੀਆਂ ਨੇ ਕਿ ਮੈਂ ਉਹ ਕਾਗਜ਼ ਜਨਤਕ ਕਰੂੰਗਾ ਜਾਂ ਕੁਝ ਜਿਹੜੇ ਸਬੂਤ ਲਿਆਉਂਗਾ।
ਚੰਦ ਤੇ ਥੁੱਕ ਪਾਉਣ ਨਾਲ ਚੰਦ ਤੇ ਨਹੀਂ ਥੁੱਕ ਪਹੁੰਚਦਾ, ਆਪਦੇ ਉੱਤੇ ਹੀ ਆ ਕੇ ਡਿੱਗਦਾ।
ਅੱਛਾ ਭੁੱਲਰ ਸਾਹਿਬ, ਤੁਹਾਡੇ ਬਰਾਬਰ ਚੋਣ ਲੜੇ ਨੇ ਅੰਮ੍ਰਿਤਪਾਲ ਔਰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ।
ਵੇਖੋ, ਮੈਂ ਤੇ ਅੱਗੇ ਵੀ ਕਹਿਣਾ ਨਾ ਵੀ ਹਰ ਬੰਦੇ ਨੂੰ ਹੱਕ ਆ ਚੋਣ ਲੜਨ ਦਾ।
ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਸਾਡੇ ਨਾਲ। ਭੁੱਲਰ ਸਾਹਿਬ, ਜਲੰਧਰ ਦੇ ਵਿੱਚ ਕੰਪੇਨ ਕਰ ਰਹੇ ਹੋ, ਕੀ ਕਹਿੰਦੀ ਹੈ ਸ਼ਹਿਰ ਦੀ ਹਵਾ, ਜਿਮਨੀ ਚੋਣ ਦੀ ਹਵਾ?
ਆ ਤੁਹਾਡੇ ਸਾਹਮਣੇ ਆ, ਲੋਕ ਕਿੰਨਾ ਪਿਆਰ ਕਰਦੇ ਪਏ ਆ। ਕੁਇੰਟਲਾਂ ਨਾਲ ਫੁੱਲ ਵਰਸਾਏ ਆ ਸਰਦਾਰ ਭਗਵੰਤ ਸਿੰਘ ਮਾਨ ਤੇ ਤੇ ਮਹਿੰਦਰ ਭਗਤ ਜੀ ਤੇ। ਲੋਕ ਪਿਆਰ ਕਰਦੇ ਆ ਤੇ ਇਸ ਤਰ੍ਹਾਂ ਫੁੱਲਾਂ ਦੀ ਵਰਖਾ ਹੁੰਦੀ ਆ। ਜਦੋਂ ਕੋਈ ਕਿਸੇ ਨੂੰ ਪਿਆਰ ਕਰਦਾ ਨਾ, ਉਹ ਇਨਸਾਨ ਦੀਆਂ ਅੱਖਾਂ, ਉਹਦਾ ਚਿਹਰਾ ਦੱਸ ਦਿੰਦਾ ਲੋਕ ਖੁਸ਼ੀ ਨਾਲ ਖੜੇ ਆ। ਅੱਜ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਦੇ ਉਮੀਦਵਾਰਾਂ ਦੇ ਮੂੰਹ ਵੇਖੀਏ ਨਾ, ਉਹਨਾਂ ਦੇ ਚਿਹਰਿਆਂ ਤੋਂ ਹੀ ਪਤਾ ਲੱਗਦਾ ਵੀ ਲੋਕ ਉਹਨਾਂ ਤੋਂ ਦੂਰ ਹੋ ਗਏ ਆ। ਮਹਿੰਦਰ ਭਗਤ ਜੀ ਦੀਆਂ ਜਿੰਨੀਆਂ ਮੀਟਿੰਗਾਂ ਹੁੰਦੀਆਂ ਨਾ ਸਾਰੇ ਦਿਨ 'ਚ, ਰਾਤ ਦੇ ਇੱਕ ਇੱਕ ਦੋ ਦੋ ਵੱਜ ਜਾਂਦੇ ਆ। ਤੇ ਸਾਡੇ ਐਮਐਲਏ, ਸਾਡੇ ਮਿਨਿਸਟਰ, ਸਾਡੇ ਚੇਅਰਮੈਨ ਵੀ ਇੱਥੇ ਆਏ ਆ। ਮੈਂ ਆਪ ਰੋਜ਼ ਦੀਆਂ 5-5 6-6 ਮੀਟਿੰਗਾਂ ਭਗਤ ਜੀ ਤੋਂ ਬਿਨਾਂ ਕੱਢਦਾ। ਇੰਨੀਆਂ ਮੀਟਿੰਗਾਂ ਹੁੰਦੀਆਂ ਕਿ ਭਗਤ ਜੀ ਤੋਂ ਸਾਰਾ ਦਿਨ ਮੀਟਿੰਗਾਂ ਕੱਢ ਕੇ ਵੀ ਫੇਰ ਟਾਈਮ ਨਹੀਂ ਬਚਦਾ। ਰਾਤ ਨੂੰ ਰੋਜ਼ 1-2 ਵੱਜਦੇ ਆ। ਤੇ ਜਿਹੜੇ ਦੂਜੀਆਂ ਪਾਰਟੀਆਂ ਦੇ ਆ, ਉਹ ਤਰਸਦੇ ਆ ਵੀ ਸਾਨੂੰ ਕੋਈ ਘਰੇ ਚਾਹ ਤੇ ਹੀ ਬੁਲਾ ਲੇ, ਦੋ ਬੰਦੇ ਹੀ ਅਗਲੇ ਬੰਨੇ ਭਾਵੇਂ ਸ਼ਾਮਲ ਹੋ ਜਾਣ। ਤੇ ਭਗਤ ਜੀ ਨਾਲ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਰਵਾਇਤੀ ਪਾਰਟੀਆਂ ਦੇ councillor, chairman, deputy mayor, senior deputy mayor, sarpanch ਸਾਹਿਬਾਨ ਦੂਜੀਆਂ ਪਾਰਟੀਆਂ ਚੋਂ ਸਾਰੇ ਹੀ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਆ। ਤੇ ਇਹੋ ਹੀ ਵੇਵ ਹੁੰਦੀ ਆ, ਵੇਵ ਲੋਕ ਬਣਾ ਰਹੇ ਆ ਤੇ ਜਿਤਾਉਣਗੇ ਵੱਡੀ ਲੀਡ ਨਾਲ।
ਲੋਕੀ ਕਹਿੰਦੇ ਸਾਰੀ ਸਰਕਾਰ ਹੀ ਜਲੰਧਰ ਆ ਕੇ ਬੈਠ ਗਈ ਹੈ।
ਵੇਖੋ, ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਜੇ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਜੇ ਜਿਮਨੀ ਚੋਣ ਹੋਣੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਹੀਂ ਡੇਰੇ ਲਾਉਂਦੇ ਰਹੇ? ਜੇ ਕਾਂਗਰਸ ਦੀ ਸਰਕਾਰ ਵੇਲੇ ਉਦੋਂ ਕੈਪਟਨ ਅਮਰਿੰਦਰ ਸਿੰਘ ਡੇਰੇ ਲਾਉਂਦੇ ਰਹੇ ਆ। ਤੇ ਹੁਣ ਮਹਿੰਦਰ ਭਗਤ ਜੀ ਸਾਡੇ ਪਰਿਵਾਰ ਦੇ ਮੈਂਬਰ ਨੇ। ਜਦੋਂ ਆਪਦੇ ਪਰਿਵਾਰ ਦਾ ਮੈਂਬਰ ਕੋਈ ਚੋਣ ਲੜਦਾ ਹੋਵੇ, ਸਾਡਾ ਤੇ ਵੈਸੇ ਅਖਲਾਕੀ ਫਰਜ਼ ਬਣਦਾ ਵੀ ਉਹਨਾਂ ਦੀ ਚੋਣ ਕੰਪੇਨ ਦੇ ਵਿੱਚ ਆ ਕੇ ਲੋਕਾਂ ਨੂੰ ਅਪੀਲ ਕਰੀਏ।
ਅਸੀਂ ਸਿਰਫ ਇਹੋ ਹੀ ਕਹਿੰਦੇ ਲੋਕਾਂ ਨੂੰ ਵੀ ਕੰਮ ਵੇਖੋ ਸਰਕਾਰ ਦੇ ਤੇ ਜਿਹਦੀ ਸਰਕਾਰ ਆ ਉਹਦਾ ਐਮਐਲਏ ਬਣਾਓ, ਤਾਂ ਜੋ ਤੁਹਾਡੀ ਜਿਹੜੀ ਵਿਧਾਨ ਸਭਾ ਆ ਉਹਦਾ ਵਿਕਾਸ ਹੋਵੇ, ਉਹਦਾ ਵੱਧ ਤੋਂ ਵੱਧ ਗ੍ਰਾਂਟਾਂ ਆਉਣ ਤੇ ਤੁਹਾਡੇ ਹਲਕੇ ਦੇ ਵਿੱਚ ਵਾਟਰ ਸਪਲਾਈ, ਸੀਵਰੇਜ ਸਿਸਟਮ ਠੀਕ ਹੋਵੇ, ਸੜਕਾਂ ਠੀਕ ਹੋਣ, ਤੁਹਾਡੇ ਹਲਕੇ ਦੇ ਵਿੱਚ ਐਮੀਨੈਂਸ ਸਕੂਲ ਬਣਨ, ਸਕੂਲ ਆਫ ਐਮੀਨੈਂਸ ਬਣਨ, ਨਾਲ ਚੰਗੇ ਹਸਪੀਟਲ ਬਣਨ, ਡਾਕਟਰਾਂ ਦੀ ਗਿਣਤੀ ਵਧੇ, ਟੀਚਰਾਂ ਦੀ ਗਿਣਤੀ ਵਧੇ। ਜੇ ਵਿਧਾਨ
ਭੁੱਲਰ ਸਾਹਿਬ, ਲੋਕ ਸਭਾ ਦਾ ਨਤੀਜਾ ਜਿਹੜਾ ਇੰਨਾ ਖੁਸ਼ਗਵਾਰ ਨਹੀਂ ਰਿਹਾ ਆਮ ਆਦਮੀ ਪਾਰਟੀ ਦੇ ਲਈ, ਇਸ ਕਰਕੇ ਕਹਿੰਦੇ ਨੇ ਕਿ ਪਰਸੈਪਸ਼ਨ ਚੇਂਜ ਕਰਨਾ ਚਾਹੁੰਦੇ ਹੋ, ਚੋਣ ਹੈ ਜਿਹੜੀ ਵਕਾਰ ਦਾ ਸਵਾਲ ਵੀ ਬਣੀ ਹੋਈ ਹੈ ਤੁਹਾਡੇ।
ਵੇਖੋ, ਜਿਮਨੀ ਚੋਣ ਹਰ ਪਾਰਟੀ ਜਿਹਦੀ ਸਰਕਾਰ ਹੋਵੇ ਉਹ ਜ਼ੋਰ ਲਾਉਂਦੀ ਆ, ਇਹ 'ਚ ਕਿਹੜੀ ਗੱਲ ਆ? ਜਿਹੜਾ ਪਰਿਵਾਰ ਦਾ ਮੈਂਬਰ ਚੋਣ ਲੜਦਾ ਹੋਵੇ ਤੇ ਸਾਡੇ ਪਰਿਵਾਰ ਦਾ ਮੈਂਬਰ ਚੋਣ ਲੜਦਾ ਪਿਆ, ਅਸੀਂ ਇੱਥੇ ਆ ਕੇ ਕੰਪੇਨ ਕਰਦੇ ਪਏ ਆ ਤੇ ਜਿੱਤ ਕੇ ਜਾਵਾਂਗੇ।
ਸੁਸ਼ੀਲ ਰਿੰਕੂ ਹੋਰਾਂ ਨੇ ਸਵਾਲ ਵੀ ਬੜੇ ਖੜੇ ਕੀਤੇ ਆ ਕਿ ਅਸੀਂ ਮਾਨ ਤੇ ਕਈ ਇਲਜ਼ਾਮ ਲਗਾਏ ਨੇ, ਪਰਿਵਾਰ ਤੇ ਲਾਏ ਨੇ, ਰਿਸ਼ਵਤ ਨੂੰ ਲੈ ਕੇ ਕਈ ਗੱਲਾਂ ਕਹੀਆਂ ਨੇ ਕਿ ਮੈਂ ਉਹ ਕਾਗਜ਼ ਜਨਤਕ ਕਰੂੰਗਾ ਜਾਂ ਕੁਝ ਜਿਹੜੇ ਸਬੂਤ ਲਿਆਉਂਗਾ।
ਚੰਦ ਤੇ ਥੁੱਕ ਪਾਉਣ ਨਾਲ ਚੰਦ ਤੇ ਨਹੀਂ ਥੁੱਕ ਪਹੁੰਚਦਾ, ਆਪਦੇ ਉੱਤੇ ਹੀ ਆ ਕੇ ਟਿਕਦਾ। ਇਹਨਾਂ ਲੋਕਾਂ ਨੂੰ ਬੋਲਣ ਤੋਂ ਪਹਿਲਾਂ 100 ਵਾਰਾਂ ਸੋਚਣਾ ਚਾਹੀਦਾ, ਬੇਬੁਨਿਆਦੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ। ਵੇਖੋ, ਲੋਕਾਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਨੇ, ਲੋਕ ਉਹਨਾਂ ਨੂੰ ਪਿਆਰ ਕਰਦੇ ਆ। ਇਹ ਜੋ ਮਰਜ਼ੀ ਕਹਿ ਲੈਣ, Punjab ਦੇ ਲੋਕ, ਜਲੰਧਰ ਦੇ ਲੋਕ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਨੇ। ਇਹਨਾਂ ਦੇ ਜਿਹੜੇ ਝੂਠੇ ਵਾਅਦੇ, ਝੂਠੀਆਂ ਗੱਲਾਂ, ਕਿਸੇ ਨੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ।
ਜਲੰਧਰ ਦੇ ਵਿੱਚ ਲੋਕ ਕਹਿੰਦੇ ਨੇ, ਅਸੀਂ ਲੋਕਾਂ ਦੇ ਵਿੱਚ ਗਏ ਆ ਸਰਵੇ ਕਰਨ, ਜਿਹੜੇ ਮੁੱਢਲੇ ਮੁੱਦੇ ਹੁੰਦੇ ਨੇ, ਚੰਗਾ ਪਾਣੀ ਨਹੀਂ ਮਿਲ ਰਿਹਾ, ਨਸ਼ਿਆਂ ਦਾ ਮਸਲਾ ਹੈਗਾ, ਲਾਟਰੀ ਦਾ ਮਸਲਾ ਹੈਗਾ, ਸਰਕਾਰ ਕੋਲੋਂ ਉਹ ਕੰਟਰੋਲ ਨਹੀਂ ਹੋਇਆ, ਉਹ ਸਿਸਟਮ ਪ੍ਰਸ਼ਾਸਨ ਹੈ ਜਿਹੜਾ ਦੇ ਨਹੀਂ ਪਾ ਰਿਹਾ।
ਸਾਰਾ ਕੁਝ ਕੰਟਰੋਲ ਹੋਊ। ਇੱਥੋਂ ਐਮਐਲਏ ਕੌਣ ਸੀ? ਸ਼ੀਤਲ ਅੰਗੁਰਾਲ। ਇੱਥੋਂ ਐਮਪੀ ਕੌਣ ਸੀ? ਸ਼ਸ਼ੀਰ ਰਿੰਕੂ। ਕੰਟਰੋਲ ਕਿਹਨੇ ਕਰਨਾ ਸੀ? ਐਮਐਲਏ ਤੇ ਐਮਪੀ ਨੇ। ਉਹਨਾਂ ਨਹੀਂ ਕੁਝ ਕੀਤਾ ਤੇ ਲੋਕ ਐਰਕਾ ਚੱਲਦਾ ਕਰਨਗੇ। ਪਹਿਲਾਂ ਇੱਕ ਨੂੰ ਕੀਤਾ ਵੀ ਆ, ਦੂਜੇ ਨੂੰ ਵੀ ਕਰਨਗੇ ਚੱਲਦਾ। ਗਾਂਹ ਮਹਿੰਦਰ ਭਗਤ ਜੀ ਬਣਨਗੇ, ਚੰਗਾ ਪਾਣੀ ਮਿਲੂਗਾ, ਸੀਵਰੇਜ ਸਿਸਟਮ ਸਹੀ ਕਰਕੇ ਦੇਵਾਂਗੇ, ਅੜੇ ਜੂਏ ਜਾਵੇ ਚੱਲਦੇ ਸਭ ਬੰਦ ਕਰਾਂਗੇ।
ਅੱਛਾ ਭੁੱਲਰ ਸਾਹਿਬ, ਤੁਹਾਡੇ ਬਰਾਬਰ ਚੋਣ ਲੜੇ ਨੇ ਅੰਮ੍ਰਿਤਪਾਲ ਔਰ ਸਹੁੰ ਚੁੱਕਣ ਦੀ ਇਜਾਜ਼ਤ ਮਿਲ ਗਈ ਹੈ।
ਵੇਖੋ, ਮੈਂ ਤੇ ਅੱਗੇ ਵੀ ਕਹਿਣਾ ਨਾ ਵੀ ਹਰ ਬੰਦੇ ਨੂੰ ਹੱਕ ਆ ਚੋਣ ਲੜਨ ਦਾ, ਤੇ ਜੇ ਉਹ ਜਿੱਤੇ ਆ, ਸਹੁੰ ਚੁੱਕਣੀ ਆ, ਚੁੱਕਣੀ ਚਾਹੀਦੀ ਆ ਤੇ ਸਰਕਾਰ ਨੂੰ ਚੁਕਾਉਣੀ ਵੀ ਚਾਹੀਦੀ ਆ। ਜਿਹੜਾ ਬੰਦਾ ਜਿੱਤਦਾ ਉਹ ਲੋਕਾਂ ਦਾ ਹਿੱਸਾ ਹੈ, ਲੋਕਤੰਤਰ ਆ, ਇਹ ਚ ਨਾਰਮਲ ਗੱਲਾਂ।
Punjab ਦੇ ਐਮਪੀ ਆ, ਤੁਸੀਂ ਮੰਤਰੀ ਆ। ਔਰ ਜਿਹੜਾ ਕੈਬਨਿਟ ਮਿਨਿਸਟਰ ਲਾਲਜੀਤ ਸਿੰਘ ਭੁੱਲਰ ਨੂੰ ਤੁਸੀਂ ਸੁਣ ਰਹੇ ਸੀਗੇ। ਕੈਮਰੇ ਤੇ ਮੇਰੇ ਨਾਲ ਵਿਸ਼ਾਲ, ਮੈਂ ਮਨਪ੍ਰੀਤ ਸਿੰਘ।